ਸਤਿ ਸ਼੍ਰੀ ਅਕਾਲ। ਅੱਜ ਆਪਾਂ PSTET ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ MCQs ਨੂੰ ਕਵਰ ਕਰਾਂਗੇ, ਠੀਕ ਹੈ। ਤੇ ਆਪਣਾ ਪਹਿਲਾ ਕੁਐਸਚਨ ਹੈਗਾ ਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਰਾਜਧਾਨੀ ਕਿਹੜੀ ਸੀ? Option A Amritsar, option B Lahore, option C Patiala ਜਾਂ ਫਿਰ ਆਪਸ਼ਨ ਡੀ ਗੁਜਰਾਂਵਾਲਾ। ਤੇ ਇਸ ਦੀ ਕਰੈਕਟ ਆਪਸ਼ਨ, ਮਤਲਬ ਇਸ ਦਾ ਕਰੈਕਟ ਆਨਸਰ ਹੈਗਾ ਆਪਸ਼ਨ ਬੀ। ਅੰਮ੍ਰਿਤਸਰ ਨੂੰ ਸਿੱਖ ਰਾਜ ਦੀ ਧਾਰਮਿਕ ਰਾਜਧਾਨੀ ਮੰਨਿਆ ਜਾਂਦਾ ਸੀ, ਲੇਕਿਨ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਸਲ ਰਾਜਧਾਨੀ ਸੀ, ਉਹ ਸੀਗਾ ਲਾਹੌਰ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਕਿਸ ਸਾਲ ਸ਼ਾਮਿਲ ਕੀਤਾ ਗਿਆ ਸੀ? Option A 1839, option B 1845, option C 1849 ਜਾਂ ਫਿਰ ਆਪਸ਼ਨ ਡੀ 1857। ਤੇ ਇਸ ਦਾ ਕਰੈਕਟ ਆਨਸਰ ਹੈਗਾ ਆ ਆਪਸ਼ਨ ਸੀ 1849, ਲਾਰਡ ਡਲਹੌਜੀ ਦੇ ਸਮੇਂ, ਠੀਕ ਹੈ। ਦੂਜੇ ਐਂਗਲੋ ਸਿੱਖ ਵਾਰ ਤੋਂ ਬਾਅਦ ਇਸ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ ਸੀ। ਅਗਲਾ ਕੁਐਸਚਨ ਹੈਗਾ ਆ, ਪੰਜਾਬ ਰਿਆਸਤੀ ਪ੍ਰਜਾ ਮੰਡਲ ਦੀ ਸਥਾਪਨਾ ਕਿਸ ਦੀ ਅਗਵਾਈ ਹੇਠ ਹੋਈ ਸੀ? Option A Lala Lajpat Rai, option B Sewa Singh Thikriwala, option C Bhagat Singh ਜਾਂ ਫਿਰ ਆਪਸ਼ਨ ਡੀ ਬਾਬਾ ਸੋਹਣ ਸਿੰਘ ਭਕਨਾ। ਤੇ ਇਸ ਦਾ ਕਰੈਕਟ ਆਨਸਰ ਹੈਗਾ ਆ ਆਪਸ਼ਨ ਬੀ ਸੇਵਾ ਸਿੰਘ ਠੀਕਰੀਵਾਲਾ। 1928 ਦੇ ਵਿੱਚ ਕਹਿੰਦੇ ਰਿਆਸਤੀ ਲੋਕਾਂ ਦੇ ਹੱਕ ਦੇ ਲਈ, ਠੀਕ ਆ, ਪੰਜਾਬ ਰਿਆਸਤੀ ਪ੍ਰਜਾ ਮੰਡਲ ਦੀ ਸਥਾਪਨਾ ਕੀਤੀ ਗਈ ਸੀਗੀ ਤੇ ਇਸ ਦੀ ਅਗਵਾਈ ਕਿਹਨੇ ਕੀਤੀ ਸੀਗੀ? ਸੇਵਾ ਸਿੰਘ ਠੀਕਰੀਵਾਲਾ ਨੇ। ਸੂਰਜੀ ਮੰਡਲ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ? Option A Budh means Mercury, option B ਸ਼ੁੱਕਰ ਮੀਨਸ ਵੀਨਸ, ਆਪਸ਼ਨ ਸੀ ਮੰਗਲ ਮਤਲਬ ਮਾਰਸ ਤੇ ਆਪਸ਼ਨ ਡੀ ਬ੍ਰਹਿਸਪਤੀ ਮੀਨਸ ਜੁਪੀਟਰ। ਤੇ ਕੁਐਸਚਨ ਹੈਗਾ ਸਾਡਾ ਵੀ ਸੂਰਜੀ ਪਰਿਵਾਰ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਆ? ਇਸ ਦਾ ਕਰੈਕਟ ਆਨਸਰ ਹੈਗਾ ਆਪਸ਼ਨ ਬੀ, ਠੀਕ ਹੈ, ਸ਼ੁੱਕਰ। ਕਹਿੰਦੇ ਭਾਵੇਂ ਬੁੱਧ ਸੂਰਜ ਦੇ ਸਭ ਤੋਂ ਨੇੜੇ ਹੈ, ਪਰ ਸ਼ੁੱਕਰ ਆਪਣੇ ਸੰਘਣੇ ਵਾਤਾਵਰਨ ਅਤੇ ਗ੍ਰੀਨ ਹਾਊਸ ਪ੍ਰਭਾਵ ਦੇ ਕਾਰਨ ਸਭ ਤੋਂ ਗਰਮ ਗ੍ਰਹਿ ਹੈ। ਯੂਜੂਅਲੀ ਆਪਾਂ ਮੰਨ ਲੈਂਦੇ ਹਾਂ ਵੀ ਸੂਰਜ ਬਹੁਤ ਗਰਮ ਆ ਤੇ ਜਿਹੜਾ ਗ੍ਰਹਿ ਉਸ ਤੋਂ ਸਭ ਤੋਂ ਜ਼ਿਆਦਾ ਨਜ਼ਦੀਕ ਹੋਊਗਾ, ਉਹ ਜਿਹੜਾ ਹੈਗਾ ਸਭ ਤੋਂ ਗਰਮ ਹੋਊਗਾ। ਜਿਹੜਾ ਹੈਗਾ ਬੁੱਧ, ਬੁੱਧ ਸਭ ਤੋਂ ਨਜ਼ਦੀਕ ਆ, ਹੈ ਨਾ, ਸੂਰਜ ਦੇ। ਲੇਕਿਨ ਕਹਿੰਦੇ ਵੀ ਸ਼ੁੱਕਰ ਜਿਹੜਾ ਹੈਗਾ ਉਹ ਬੁੱਧ ਤੋਂ ਵੀ ਜ਼ਿਆਦਾ ਗਰਮ ਆ, ਕਿਉਂਕਿ ਇੱਥੋਂ ਦਾ ਐਟਮੋਸਫੇਅਰ ਹੀ ਇੱਦਾਂ ਦਾ ਆ, ਠੀਕ ਹੈ, ਵੀ ਇੱਥੇ ਜਿਹੜੀ ਗਰਮੀ ਆ ਉਹ ਟਰੈਪ ਹੋ ਜਾਂਦੀ ਇੱਥੋਂ ਦੇ ਵਾਤਾਵਰਨ ਦੇ ਵਿੱਚ, ਉੱਥੋਂ ਦੇ ਵਾਯੂਮੰਡਲ ਦੇ ਵਿੱਚ। ਇਸ ਕਰਕੇ ਸ਼ੁੱਕਰ ਜਿਹੜਾ ਹੈਗਾ ਆ ਉਹ ਸਭ ਤੋਂ ਗਰਮ ਗ੍ਰਹਿ ਆ ਸੂਰਜੀ ਮੰਡਲ ਦਾ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਵਿਸ਼ਵ ਦਾ ਸਭ ਤੋਂ ਡੂੰਘਾ ਮਹਾਸਾਗਰ ਕਿਹੜਾ ਹੈ? ਆਪਸ਼ਨ ਏ ਅੰਧ ਸਾਗਰ, ਆਪਸ਼ਨ ਬੀ ਹਿੰਦ ਮਹਾਸਾਗਰ, ਆਪਸ਼ਨ ਸੀ ਪ੍ਰਸ਼ਾਂਤ ਮਹਾਸਾਗਰ ਜਾਂ ਫਿਰ ਆਪਸ਼ਨ ਡੀ ਆਰਕਟਿਕ ਸਾਗਰ, ਆਰਕਟਿਕ ਮਹਾਸਾਗਰ। ਤੇ ਇਸ ਦੀ ਕਰੈਕਟ ਆਪਸ਼ਨ ਹੈਗੀ ਆ ਆਪਸ਼ਨ ਸੀ ਪ੍ਰਸ਼ਾਂਤ ਮਹਾਸਾਗਰ ਮੀਨਸ ਪੈਸੀਫਿਕ ਓਸ਼ਨ। ਕਹਿੰਦੇ ਇੱਥੇ ਹੀ ਦੁਨੀਆ ਦੀ ਸਭ ਤੋਂ ਡੂੰਘੀ ਥਾਂ ਮੈਰੀਆਨਾ ਟ੍ਰੈਂਚ ਸਥਿਤ ਆ, ਠੀਕ ਹੈ।
ਆਪਣਾ ਅਗਲਾ ਕੁਐਸਚਨ ਹੈਗਾ ਆ, ਓਜ਼ੋਨ ਪਰਤ ਵਾਯੂਮੰਡਲ ਦੀ ਕਿਸ ਤਹਿ ਦੇ ਵਿੱਚ ਪਾਈ ਜਾਂਦੀ ਹੈ? ਇੱਕ ਕੁਐਸਚਨ ਬਹੁਤ ਵਾਰ ਰਿਪੀਟ ਹੋ ਚੁੱਕਿਆ, ਠੀਕ ਹੈ। ਆਪਸ਼ਨ ਏ ਹੈਗੀ ਆ troposphere, option B stratosphere, option C mesosphere ਜਾਂ ਫਿਰ ਆਪਸ਼ਨ ਡੀ ਐਕਸੋਸਫੇਅਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਸਟ੍ਰੈਟੋਸਫੇਅਰ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸਮਤਾਪ ਮੰਡਲ ਵੀ ਕਹਿੰਦੇ ਆ। ਅਗਲਾ ਪ੍ਰਸ਼ਨ ਹੈਗਾ ਪੰਜਾਬੀ ਦੇ ਨਾਲ ਰਿਲੇਟਡ। ਕਹਿੰਦੇ ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ ਅਤੇ ਇਸ ਵਿੱਚ ਕਿੰਨੇ ਸਵਰ ਵਾਹਕ ਹਨ? ਆਪਸ਼ਨ ਏ ਦੇਵਨਾਗਰੀ ਤੇ 5 ਸਵਰਵਾਹਕ, ਆਪਸ਼ਨ ਬੀ ਗੁਰਮੁਖੀ 3 ਸਵਰਵਾਹਕ, ਆਪਸ਼ਨ ਸੀ ਸ਼ਾਹਮੁਖੀ 10 ਸਵਰਵਾਹਕ ਜਾਂ ਫਿਰ ਆਪਸ਼ਨ ਡੀ ਰੋਮਨ ਵਿਦ 2 ਸਵਰਵਾਹਕ। ਹੁਣ ਇਹਦਾ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਪੰਜਾਬੀ ਦੀ ਲਿਪੀ ਕਿਹੜੀ ਹੈਗੀ ਆ, ਗੁਰਮੁਖੀ, ਠੀਕ ਹੈ। ਤੇ ਇਸ ਦੇ ਵਿੱਚ ਸਵਰਵਾਹਕ ਕਿੰਨੇ ਆ? 3, ਊੜਾ, ਐੜਾ ਅਤੇ ਈੜੀ। ਇਸ ਤੋਂ ਇਲਾਵਾ ਜਿਹੜੀ ਸ਼ਾਹਮੁਖੀ ਆ, ਇਹ ਪਾਕਿਸਤਾਨ ਦੇ ਜਿਹੜੇ ਵਿੱਚ ਪੰਜਾਬੀ ਆ ਹਨਾ, ਉਹ ਉੱਥੋਂ ਦੀ ਕੀ ਆ, ਇਹ ਲਿਪੀ ਆ। ਸ਼ਾਹਮੁਖੀ ਪਾਕਿਸਤਾਨੀ ਪੰਜਾਬੀ ਦੀ ਲਿਪੀ ਆ, ਜਿਸ ਦੇ ਵਿੱਚ ਸਾਨੂੰ 10 ਸਵਰਵਾਹਕ ਦੇਖਣ ਨੂੰ ਮਿਲਦੇ ਆ। ਤੇ ਇਸ ਦੇ ਅਕੋਰਡਿੰਗ ਆਪਣਾ ਸਹੀ ਆਨਸਰ ਹੈ ਆਪਸ਼ਨ ਬੀ ਗੁਰਮੁਖੀ, ਜਿਸ ਦੇ ਵਿੱਚ 3 ਸਵਰਵਾਹਕ ਹੈ, ਊੜਾ, ਐੜਾ ਅਤੇ ਈੜੀ। ਇਸ ਤੋਂ ਇਲਾਵਾ ਕਹਿੰਦੇ ਇਸ ਵਿੱਚ 10 ਸਵਰ ਧੁਨੀਆਂ ਵਾ, ਪਰ ਸਵਰਵਾਹਕ ਸਿਰਫ 3 ਆ। ਅਗਲਾ ਸ਼ਬਦ ਹੈ, ਘੋੜੇ ਦਾ ਬਹੁਵਚਨ ਕੀ ਹੋਵੇਗਾ? ਬਹੁਤ ਹੀ ਈਜ਼ੀ ਕੁਐਸਚਨ ਹੈ। ਆਪਸ਼ਨ ਏ ਘੋੜੀਆਂ, ਆਪਸ਼ਨ ਬੀ ਘੋੜੇ, ਆਪਸ਼ਨ ਸੀ ਘੋੜਿਆਂ ਜਾਂ ਫਿਰ ਆਪਸ਼ਨ ਡੀ ਘੋੜੀ। ਜਿਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਘੋੜੇ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਪੰਜਾਬੀ ਵਿੱਚ ਵਿਸ਼ਲੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? Option A 4, option B 5, option C 6 ਜਾਂ ਫਿਰ ਆਪਸ਼ਨ ਡੀ 8। ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ 5, ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ, ਪਰਿਮਾਣਵਾਚਕ, ਨਿਸ਼ਚੈਵਾਚਕ ਤੇ ਪੜਨਾਵੀ ਵਿਸ਼ੇਸ਼ਣ। ਪੰਜਾਬੀ ਜਿਹੜੀ ਗ੍ਰਾਮਰ ਹੈ, ਜਿਹੜਾ ਪੰਜਾਬੀ ਵਿਆਕਰਨ ਹੈ, ਉਹ ਵੀ exam ਦੇ ਵਿੱਚ ਬਹੁਤ ਇੰਪੋਰਟੈਂਟ ਹੈ। ਇਸ ਤੋਂ ਵੀ ਬਹੁਤ ਜ਼ਿਆਦਾ ਕੁਐਸਚਨ ਸਾਨੂੰ ਦੇਖਣ ਨੂੰ ਮਿਲਦੇ ਆ, ਠੀਕ ਹੈ। ਅਗਲਾ ਕੁਐਸਚਨ ਹੈਗਾ, ਭਾਸ਼ਾ ਸਿੱਖਣ ਦਾ ਸਹੀ ਕ੍ਰਮ ਕੀ ਹੈ? ਆਪਸ਼ਨ ਏ ਪੜ੍ਹਨਾ, ਲਿਖਣਾ, ਸੁਣਨਾ ਜਾਂ ਫਿਰ ਬੋਲਣਾ। ਆਪਸ਼ਨ ਬੀ ਸੁਣਨਾ, ਬੋਲਣਾ, ਪੜ੍ਹਨਾ, ਲਿਖਣਾ। ਆਪਸ਼ਨ ਸੀ ਬੋਲਣਾ, ਸੁਣਨਾ, ਲਿਖਣਾ, ਪੜ੍ਹਨਾ ਜਾਂ ਫਿਰ ਆਪਸ਼ਨ ਡੀ ਲਿਖਣਾ, ਪੜ੍ਹਨਾ, ਬੋਲਣਾ, ਸੁਣਨਾ। ਇਸ ਦੇ ਅਕੋਰਡਿੰਗ ਵੀ ਜਦੋਂ ਆਪਾਂ ਕੋਈ ਭਾਸ਼ਾ ਸਿੱਖਦੇ ਹਾਂ, ਆਪਾਂ ਕਿਹੜੀ ਚੀਜ਼ ਨੂੰ ਸਭ ਤੋਂ ਪਹਿਲਾਂ ਸਿੱਖਦੇ ਹਾਂ? ਠੀਕ ਹੈ, ਆਪਾਂ ਨੂੰ ਪਤਾ ਆਪਣੇ ਕੋਲ ਚਾਰ ਕੌਸ਼ਲ ਆ ਜਾਂਦੇ ਆ, ਜਿਸ ਦੇ ਵਿੱਚ ਆ ਜਾਂਦਾ ਸੁਣਨਾ, ਬੋਲਣਾ, ਪੜ੍ਹਨਾ ਅਤੇ ਲਿਖਣਾ, ਠੀਕ ਹੈ। ਇਹਨਾਂ ਨੂੰ ਕਹਿੰਦੇ ਸਹੀ ਕ੍ਰਮ ਦੇ ਵਿੱਚ ਕਿੱਦਾਂ ਯੂਜ਼ ਕੀਤਾ ਜਾਂਦਾ ਹੈ। ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਸੁਣਨਾ, ਬੋਲਣਾ, ਪੜ੍ਹਨਾ ਅਤੇ ਲਿਖਣਾ। ਹੁਣ ਆਪਾਂ ਸਭ ਤੋਂ ਪਹਿਲਾਂ ਜੇ ਆਪਣੀ ਚਾਈਲਡਹੁੱਡ ਨੂੰ ਦੇਖੀਏ, ਸਭ ਤੋਂ ਪਹਿਲਾਂ ਆਪਾਂ ਆਪਣੇ ਆਲੇ ਦੁਆਲੇ ਦੇ ਵਿੱਚ ਕੀ ਚੱਲ ਰਿਹਾ, ਉਸਨੂੰ ਆਪਾਂ ਸੁਣਨਾ ਸਿੱਖਿਆ, ਸਾਡੇ ਪੇਰੈਂਟਸ ਕਿੱਦਾਂ ਗੱਲ ਕਰਦੇ ਆ। ਜਦੋਂ ਆਪਾਂ ਉਸ ਚੀਜ਼ ਨੂੰ ਸੁਣਿਆ, ਫਿਰ ਆਪਾਂ ਨੂੰ ਬੋਲਣਾ ਆਇਆ। ਜਦੋਂ ਆਪਾਂ ਨੂੰ ਬੋਲਣਾ ਆਇਆ, ਫਿਰ ਆਪਾਂ ਜਿਹੜੀ ਹੈਗੀ ਆ ਪੜ੍ਹਨਾ ਸਿੱਖਿਆ, ਹੈ ਨਾ, ਜੋੜ ਜੋੜ ਕੇ। ਉਸ ਤੋਂ ਜਦੋਂ ਆਪਾਂ ਪੜ੍ਹਨਾ ਸਿੱਖ ਲਿਆ, ਫਿਰ ਆਪਾਂ ਉਸ ਪੜ੍ਹੇ ਹੋਏ ਨੂੰ ਲਿਖਣਾ ਸਿੱਖਿਆ। ਤਾਂ ਇਸ ਪ੍ਰਕਾਰ ਇਸ ਦਾ ਸਹੀ ਆਰਡਰ ਕੀ ਹੈ? LSRW, ਠੀਕ ਹੈ, ਮਤਲਬ listening, speaking, reading and writing, ਸੁਣਨਾ, ਬੋਲਣਾ, ਪੜ੍ਹਨਾ ਅਤੇ ਲਿਖਣਾ। ਅਗਲਾ ਕੁਐਸਚਨ ਹੈਗਾ ਆ, ਵਿਆਕਰਨ ਪੜ੍ਹਾਉਣ ਦੀ ਆਗਮਨ ਵਿਧੀ ਮੀਨਸ ਇੰਡਕਟਿਵ ਮੈਥਡ ਵਿੱਚ ਅਧਿਆਪਕ ਨੂੰ ਕਿਸ ਕ੍ਰਮ ਦੀ ਪਾਲਣਾ ਕਰਨੀ ਚਾਹੀਦੀ ਹੈ? ਆਪਸ਼ਨ ਏ, ਨਿਯਮ ਤੋਂ ਉਦਾਹਰਨ ਵੱਲ, ਆਪਸ਼ਨ ਬੀ, ਉਦਾਹਰਨ ਤੋਂ ਨਿਯਮ ਵੱਲ, ਆਪਸ਼ਨ ਸੀ, ਪਰਿਭਾਸ਼ਾ ਤੋਂ ਅਭਿਆਸ ਵੱਲ ਜਾਂ ਫਿਰ ਆਪਸ਼ਨ ਡੀ, ਪਾਠ ਪੁਸਤਕ ਤੋਂ ਰੱਟੇ ਵੱਲ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਉਦਾਹਰਨ ਤੋਂ ਨਿਯਮ ਵੱਲ। ਇਹ ਵਿਧੀ ਸਭ ਤੋਂ ਵਧੀਆ ਮੰਨੀ ਜਾਂਦੀ ਹੈ ਕਿਉਂਕਿ ਬੱਚਾ ਖੁਦ ਖੋਜ ਕਰਦਾ ਹੈ, ਠੀਕ ਆ। ਉਦਾਹਰਨ ਤੋਂ ਨਿਯਮ ਵੱਲ, ਪਹਿਲਾਂ ਆਪਾਂ ਬੱਚੇ ਨੂੰ ਉਦਾਹਰਨ ਦਿੰਦੇ ਹਾਂ, ਫਿਰ ਉਸਨੂੰ ਉਸਦਾ ਨਿਯਮ ਸਮਝਾਉਂਦੇ ਹਾਂ। ਇਹ ਕਾਹ 'ਚ ਆ ਜਾਂਦਾ? ਆਗਮਨ ਵਿਧੀ ਦੇ ਵਿੱਚ, ਮੀਨਸ ਇੰਡਕਟਿਵ ਮੈਥਡ ਦੇ ਵਿੱਚ। ਅਗਲਾ ਕੁਐਸਚਨ ਹੈਗਾ ਹੈ, ਜੇਕਰ ਇੱਕ ਬੱਚਾ ਸ਼ਿਸ਼ੇ ਨੂੰ ਸੱਸਾ ਬੋਲਦਾ, ਠੀਕ ਆ, ਸ਼ੇਰ ਨੂੰ ਸੇਰ ਪੜ੍ਹਦਾ ਹੈ, ਤਾਂ ਇੱਕ ਭਾਸ਼ਾ ਅਧਿਆਪਕ ਵਜੋਂ ਤੁਸੀਂ ਇਸ ਨੂੰ ਕੀ ਮੰਨੋਗੇ? ਸਭ ਤੋਂ ਪਹਿਲੀ ਆਪਸ਼ਨ ਹੈਗੀ ਹੈ ਬੱਚੇ ਦੀ ਲਾਪਰਵਾਹੀ, ਆਪਸ਼ਨ ਬੀ ਖੇਤਰੀ ਭਾਸ਼ਾ ਜਾਂ ਉਪਭਾਸ਼ਾ ਦਾ ਪ੍ਰਭਾਵ, ਆਪਸ਼ਨ ਸੀ ਬੱਚੇ ਦੀ ਸੁਣਨ ਸ਼ਕਤੀ ਵਿੱਚ ਕਮੀ ਹੈ, ਵੀ ਬੱਚੇ ਨੂੰ ਠੀਕ ਤਰ੍ਹਾਂ ਸੁਣਾਈ ਨਹੀਂ ਦਿੰਦਾ, ਇਸ ਕਰਕੇ ਉਹ ਗਲਤ ਬੋਲਦਾ, ਜਾਂ ਫਿਰ ਆਪਸ਼ਨ ਡੀ ਬੱਚੇ ਦਾ ਮੂਰਖ ਹੋਣਾ। ਤੇ ਇਸ ਦੇ ਵਿੱਚ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਹੋ ਸਕਦਾ ਉਸਦੀ ਖੇਤਰੀ ਭਾਸ਼ਾ ਇਹੋ ਜਿਹੀ ਹੋਵੇ, ਕਿਉਂਕਿ ਆਪਾਂ ਬਹੁਤ ਵਾਰ ਦੇਖਿਆ ਵੀ ਪੰਜਾਬ ਦੇ ਵਿੱਚ ਜਦੋਂ ਉਪਭਾਸ਼ਾ ਆਪਾਂ ਦੇਖਦੇ ਹਾਂ, ਇੰਨਾ ਜ਼ਿਆਦਾ ਇੰਪੈਕਟ ਹੁੰਦਾ ਵੀ ਕੁਛ ਅੱਖਰਾਂ ਨੂੰ, ਕੁਛ ਸ਼ਬਦਾਂ ਨੂੰ ਉਚਾਰਨ ਦਾ ਤਰੀਕਾ ਹੀ ਅਲੱਗ ਹੁੰਦਾ ਹੈ, ਠੀਕ ਹੈ। ਇਸ ਕਰਕੇ ਆਪਾਂ ਇਹਨੂੰ ਕੀ ਮੰਨਾਂਗੇ? ਆਪਸ਼ਨਸ ਦੇ ਅਕੋਰਡਿੰਗ ਕੀ ਹੈ ਇਹ? ਖੇਤਰੀ ਭਾਸ਼ਾ ਜਾਂ ਉਪਭਾਸ਼ਾ ਦਾ ਪ੍ਰਭਾਵ ਆ, ਜਿਸ ਕਰਕੇ ਆਪਾਂ ਕੀ ਕਰਦੇ ਹਾਂ, ਜਿਸ ਚੀਜ਼ ਨੂੰ ਜਿੱਦਾਂ ਉਚਾਰਿਆ ਜਾਂਦਾ, ਆਪਾਂ ਆਪ ਹੀ ਅਡੈਪਟ ਕਰ ਲੈਂਦੇ ਹਾਂ। ਜਿੱਦਾਂ ਕਿ ਮਾਲਵੇ ਦੇ ਵਿੱਚ ਆਪਾਂ ਵਾਵੇ ਤੋਂ ਬੋਲਦੇ ਹਾਂ ਵਿੱਚ, ਹੈ ਨਾ, ਉੱਥੇ ਵਿੱਚ ਬੋਲਿਆ ਜਾਂਦਾ। ਕਿੱਥੇ ਪਈ ਆ? ਇਹਦੇ ਵਿੱਚ ਪਈ ਹੋਣੀ ਆ। ਮਤਲਬ ਕੀ ਹੁੰਦਾ ਹੈ ਵੀ ਜੇਕਰ ਕੋਈ ਬੱਚਾ ਕਿਸੇ ਅੱਖਰ ਨੂੰ ਥੋੜ੍ਹੇ ਅਲੱਗ ਤਰੀਕੇ ਨਾਲ ਉਚਾਰ ਰਿਹਾ ਵਾ, ਤਾਂ ਪੋਸੀਬਲ ਹੈ ਵੀ ਉਸ ਦੀ ਮਾਤ ਭਾਸ਼ਾ ਦੇ ਵਿੱਚ ਜਾਂ ਫਿਰ ਉਸ ਦੀ ਉਪਭਾਸ਼ਾ, ਖੇਤਰੀ ਭਾਸ਼ਾ ਦੇ ਵਿੱਚ ਵੀ ਇੱਦਾਂ ਹੀ ਉਚਾਰਿਆ ਜਾਂਦਾ। ਅਗਲਾ ਕੁਐਸਚਨ ਹੈਗਾ ਆ, ਮੁਹਾਵਰੇ ਤੇ ਅਖਾਣ ਪੜ੍ਹਾਉਣ ਦਾ ਮੁੱਖ ਉਦੇਸ਼ ਕੀ ਹੈ? ਆਪਸ਼ਨ ਏ, ਬੱਚਿਆਂ ਨੂੰ ਔਖੇ ਸ਼ਬਦ ਯਾਦ ਕਰਵਾਉਣਾ, ਆਪਸ਼ਨ ਬੀ, ਭਾਸ਼ਾ ਨੂੰ ਪ੍ਰਭਾਵਸ਼ਾਲੀ ਅਤੇ ਸੁਹਜਮਈ ਬਣਾਉਣ ਦੀ ਸਮਰੱਥਾ ਪੈਦਾ ਕਰਨਾ, ਆਪਸ਼ਨ ਸੀ, ਪ੍ਰੀਖਿਆ ਦੇ ਵਿੱਚ ਅੰਕ ਵਧਾਉਣਾ ਜਾਂ ਫਿਰ ਆਪਸ਼ਨ ਡੀ, ਸਿਰਫ ਲੋਕ ਕਥਾਵਾਂ ਸੁਣਾਉਣਾ। ਤੇ ਇਹ ਤਾਂ ਆਪਾਂ ਆਨਸਰ ਗੈਸ ਵੀ ਕਰ ਸਕਦੇ ਹਾਂ। ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਭਾਸ਼ਾ ਨੂੰ ਪ੍ਰਭਾਵਸ਼ਾਲੀ ਅਤੇ ਸੁਹਜਮਈ ਬਣਾਉਣ ਦੀ ਸਮਰੱਥਾ ਪੈਦਾ ਕਰਨਾ, ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਚੰਗੇ ਤਰੀਕੇ ਨਾਲ ਆਪਣੇ ਆਪ ਨੂੰ ਆਪਣੀ ਭਾਸ਼ਾ ਦੇ ਵਿੱਚ ਐਕਸਪ੍ਰੈਸ ਕਰਨਾ ਸਿੱਖਣ, ਕਿਉਂਕਿ ਆਪਣੇ ਮੁਹਾਵਰੇ ਇਹੋ ਜਿਹੇ ਆ, ਜਦੋਂ ਆਪਾਂ ਉਹਨਾਂ ਨੂੰ ਯੂਜ਼ ਕਰਦੇ ਹਾਂ, ਸਾਡੀ ਜਿਹੜੀ ਸ਼ਬਦਾਵਲੀ ਆ, ਭਾਸ਼ਾ ਆ, ਉਹ ਹੋਰ ਵੀ ਜ਼ਿਆਦਾ ਪ੍ਰਭਾਵਸ਼ਾਲੀ ਲੱਗਦੀ ਹੈ, ਹੈ ਨਾ।
ਅੱਗੇ ਹੈਗਾ ਆ, ਸਿਰ ਤੇ ਹੱਥ ਰੱਖਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਆਪਸ਼ਨ ਏ ਕਿਸੇ ਨੂੰ ਮਾਰਨਾ, ਆਪਸ਼ਨ ਬੀ ਆਸ਼ੀਰਵਾਦ ਦੇਣਾ ਜਾਂ ਸਹਾਇਤਾ ਕਰਨਾ, ਆਪਸ਼ਨ ਸੀ ਸਿਰ ਦਰਦ ਹੋਣਾ ਜਾਂ ਫਿਰ ਆਪਸ਼ਨ ਡੀ ਜ਼ਿੰਮੇਵਾਰੀ ਤੋਂ ਭੱਜਣਾ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਆਸ਼ੀਰਵਾਦ ਦੇਣਾ, ਠੀਕ ਹੈ, ਜਾਂ ਫਿਰ ਸਹਾਇਤਾ ਕਰਨਾ। ਅਗਲਾ ਕੁਐਸਚਨ ਹੈਗਾ ਆ, ਪੰਜਾਬੀ ਵਿੱਚ ਨਾਸਕੀ ਧੁਨੀਆਂ ਕਿੰਨੀਆਂ ਹੁੰਦੀਆਂ ਹਨ? Option A 3, option B 4, option C 5 ਜਾਂ ਫਿਰ ਆਪਸ਼ਨ ਡੀ 6। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ 5। ਇਹ ਆਪਾਂ ਚੰਗੀ ਤਰ੍ਹਾਂ ਕਵਰ ਕੀਤਾ ਹੋਇਆ, ਠੀਕ ਆ, ਧੁਨੀਆਂ ਦੀ ਵੰਡ ਅਤੇ ਉਚਾਰਨ ਅੰਕਾਂ ਦੇ ਹਿਸਾਬ ਦੇ ਨਾਲ ਧੁਨੀਆਂ, ਜੋ ਤੁਸੀਂ ਪੂਰੀ ਵੀਡੀਓ ਜਾ ਕੇ ਦੇਖ ਸਕਦੇ ਹੋ ਜੇ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਕਨਫਿਊਜ਼ਨ ਹੈਗੀ ਹੈ, ਠੀਕ ਹੈ। ਅੱਗੇ ਹੈਗਾ, ਬੋਲੀ ਦੇ ਆਧਾਰ ਤੇ ਉਹ ਸ਼ਬਦ ਜੋ ਕਿਸੇ ਖਾਸ ਇਲਾਕੇ ਵਿੱਚ ਬੋਲੇ ਜਾਂਦੇ ਹਨ ਪਰ ਲਿਖਤੀ ਭਾਸ਼ਾ ਦਾ ਹਿੱਸਾ ਨਹੀਂ ਹੁੰਦੇ, ਉਹਨਾਂ ਨੂੰ ਕੀ ਕਹਿੰਦੇ ਆ? ਮਤਲਬ ਹੈ ਵੀ ਉਹ ਕਹਿੰਦੇ ਵੀ ਬੋਲੀ ਦੇ ਆਧਾਰ ਤੇ ਉਹ ਸ਼ਬਦ ਜਿਹੜੇ ਖਾਸ ਇਲਾਕੇ ਦੇ ਵਿੱਚ ਬੋਲੇ ਜਾਂਦੇ ਆ ਲੇਕਿਨ ਉਹ ਲਿਖਤੀ ਭਾਸ਼ਾ ਦਾ ਹਿੱਸਾ ਨਹੀਂ ਹੈਗੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਮਤਲਬ ਆਪਾਂ ਕੈਜੂਅਲੀ ਯੂਜ਼ ਕਰ ਲੈਂਦੇ ਹਾਂ ਲੇਕਿਨ ਲਿਖਣ ਦੇ ਵਿੱਚ ਆਪਾਂ ਉਹਨਾਂ ਅੱਖਰਾਂ ਦਾ ਯੂਜ਼ ਨਹੀਂ ਕਰਦੇ। ਆਪਸ਼ਨ ਏ ਟਕਸਾਲੀ ਸ਼ਬਦ, ਆਪਸ਼ਨ ਬੀ ਉਪਭਾਸ਼ਾਈ ਸ਼ਬਦ, ਆਪਸ਼ਨ ਸੀ ਤਤਸਮ ਸ਼ਬਦ ਜਾਂ ਫਿਰ ਆਪਸ਼ਨ ਡੀ ਤਦਭਵ ਸ਼ਬਦ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਉਪਭਾਸ਼ਾਈ ਸ਼ਬਦ। ਆਪਣਾ ਅਗਲਾ ਕੁਐਸਚਨ ਦੇਖ ਲੈਂਦੇ ਹਾਂ ਆਪਾਂ। ਅਗਲਾ ਕੁਐਸਚਨ ਹੈਗਾ ਆ, ਦੀਨ ਇਲਾਹੀ ਧਰਮ ਨੂੰ ਸਵੀਕਾਰ ਕਰਨ ਵਾਲਾ ਪਹਿਲਾ ਅਤੇ ਇਕਲੌਤਾ ਹਿੰਦੂ ਕੌਣ ਸੀ? ਆਪਸ਼ਨ ਏ ਰਾਜਾ ਮਾਨ ਸਿੰਘ, ਆਪਸ਼ਨ ਬੀ ਰਾਜਾ ਟੋਡਰਮਲ, ਆਪਸ਼ਨ ਸੀ ਬੀਰਬਲ ਜਾਂ ਫਿਰ ਆਪਸ਼ਨ ਡੀ ਰਾਜਾ ਭਗਵਾਨ ਦਾਸ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਬੀਰਬਲ। ਅਕਬਰ ਨੇ ਦੀਨ ਇਲਾਹੀ ਧਰਮ ਦੀ ਸ਼ੁਰੂਆਤ ਕੀਤੀ ਸੀਗੀ 1582 ਦੇ ਵਿੱਚ ਤੇ ਇਸ ਨੂੰ ਧਾਰਨ ਕਰਨ ਵਾਲਾ, ਇਸ ਨੂੰ ਸਵੀਕਾਰ ਕਰਨ ਵਾਲਾ ਪਹਿਲਾ ਤੇ ਇਕਲੌਤਾ ਹਿੰਦੂ ਕੌਣ ਸੀ? ਬੀਰਬਲ। ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਹੈ, ਬਹੁਤ ਵਾਰ ਪੁੱਛਿਆ ਗਿਆ ਵਾ, ਠੀਕ ਹੈ। ਅਗਲਾ ਕੁਐਸਚਨ ਹੈਗਾ, 1905 ਵਿੱਚ ਬੰਗਾਲ ਦੀ ਵੰਡ ਦੇ ਵਿਰੋਧ ਵਿੱਚ ਕਿਹੜਾ ਅੰਦੋਲਨ ਸ਼ੁਰੂ ਕੀਤਾ ਗਿਆ? ਹੁਣ ਇੱਥੋਂ ਸਾਨੂੰ ਇੱਕ ਗੱਲ ਪਤਾ ਲੱਗਦੀ ਹੈ ਵੀ ਬੰਗਾਲ ਦੀ ਵੰਡ ਕਦੋਂ ਕੀਤੀ ਗਈ ਸੀ? 1905 ਦੇ ਵਿੱਚ। ਤੇ ਇਹ ਕਿਸ ਨੇ ਕੀਤੀ ਸੀਗੀ? ਇਹ ਕੁਐਸਚਨ ਹੈ ਤੁਹਾਡੇ ਲਈ, ਜੇ ਤੁਹਾਨੂੰ ਆਨਸਰ ਆਉਂਦਾ ਹੋਇਆ ਤਾਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ, ਠੀਕ ਹੈ। ਤਾਂ ਆਪਣੀ ਪਹਿਲੀ ਆਪਸ਼ਨ ਹੈਗੀ ਆ ਆਪਸ਼ਨ ਏ ਅਸਹਿਯੋਗ ਅੰਦੋਲਨ, ਆਪਸ਼ਨ ਬੀ ਸਵਦੇਸ਼ੀ ਅੰਦੋਲਨ, ਆਪਸ਼ਨ ਸੀ ਖਿਲਾਫਤ ਅੰਦੋਲਨ ਜਾਂ ਫਿਰ ਆਪਸ਼ਨ ਡੀ ਸਿਵਲ ਨਾਫਰਮਾਨੀ ਅੰਦੋਲਨ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਸਵਦੇਸ਼ੀ ਅੰਦੋਲਨ। ਤੇ ਸਾਨੂੰ ਸਾਡੇ ਕੁਐਸਚਨ ਦਾ ਆਨਸਰ ਵੀ ਮਿਲ ਚੁੱਕਿਆ ਵਾ, ਲਾਰਡ ਕਰਜ਼ਨ ਨੇ ਜਿਹੜਾ ਹੈਗਾ ਬੰਗਾਲ ਦੀ ਵੰਡ ਕੀਤੀ ਸੀ, ਠੀਕ ਹੈ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ, ਸਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ। ਬੰਗਾਲ ਦੀ ਵੰਡ ਤੋਂ ਵੀ ਕੁਐਸਚਨ ਆ ਜਾਂਦੇ ਹੁੰਦੇ ਆ।
ਕਹਿੰਦੇ ਚਿੱਟਾ ਮਹਾਦੀਪ ਮੀਨਸ ਵਾਈਟ ਕੰਟੀਨੈਂਟ ਕਿਸ ਨੂੰ ਕਿਹਾ ਜਾਂਦਾ ਹੈ? Option A Europe, option B Africa, option C Antarctica ਜਾਂ ਫਿਰ ਆਪਸ਼ਨ ਡੀ ਆਸਟ੍ਰੇਲੀਆ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਅੰਟਾਰਕਟਿਕਾ, ਕਿਉਂਕਿ ਇਹ ਬਰਫ਼ ਦੇ ਨਾਲ ਢੱਕਿਆ ਰਹਿੰਦਾ ਹੈ, ਬਹੁਤ ਜ਼ਿਆਦਾ ਠੰਡ ਹੈ ਇੱਥੇ, ਠੀਕ ਹੈ। ਅਗਲਾ ਕੁਐਸਚਨ ਹੈ, ਦੁਨੀਆ ਦੀ ਸਭ ਤੋਂ ਲੰਬੀ ਨਦੀ ਨੀਲ ਨਦੀ ਕਿਸ ਮਹਾਦੀਪ ਦੇ ਵਿੱਚ ਵਗਦੀ ਹੈ? ਹੁਣ ਸਾਨੂੰ ਇੱਥੋਂ ਇੱਕ ਇੰਪੋਰਟੈਂਟ ਚੀਜ਼ ਪਤਾ ਲੱਗੀ ਵੀ ਦੁਨੀਆ ਦੀ ਸਭ ਤੋਂ ਲੰਬੀ ਨਦੀ ਕਿਹੜੀ ਆ? ਨੀਲ ਨਦੀ। ਤੇ ਇੱਥੇ ਲੰਬਾਈ ਦੀ ਗੱਲ ਹੁੰਦੀ ਪਈ ਹੈ, ਠੀਕ ਹੈ। ਇਸ ਦੇ ਵਿੱਚ ਵੀ ਬੱਚਾ ਕਨਫਿਊਜ਼ ਹੋ ਜਾਂਦਾ ਵਾ ਵੀ ਲੰਬੀ ਨਦੀ ਨੀਲ ਆ ਤੇ ਵੱਡੀ ਨਦੀ ਜਿਹੜੀ ਹੈਗੀ ਆ ਉਹ ਐਮਾਜ਼ੋਨ ਰਿਵਰ ਆ, ਕਿਉਂਕਿ ਇਹ ਬਹੁਤ ਜ਼ਿਆਦਾ ਪਾਣੀ ਆਪਣੇ ਅੰਦਰ ਕੈਰੀ ਕਰਦੀ ਹੈ। ਇਸ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਆ, ਵੋਲਿਊਮ ਆ, ਉਹ ਨੀਲ ਨਦੀ ਨਾਲੋਂ ਜ਼ਿਆਦਾ ਆ ਤੇ ਜਿਹੜੀ ਨੀਲ ਨਦੀ ਆ ਇਸ ਦੀ ਲੰਬਾਈ ਜ਼ਿਆਦਾ ਆ, ਇਹ ਖੇਤਰ ਜਿਹੜਾ ਹੈਗਾ ਜ਼ਿਆਦਾ ਕਵਰ ਕਰਦੀ ਹੈ, ਤਾਂ ਕਰਕੇ ਆਪਾਂ ਇਸ ਨੂੰ ਲੰਬੀ ਨਦੀ ਕਹਿੰਦੇ ਆ। ਜਦਕਿ ਜੇਕਰ ਵੱਡੀ ਨਦੀ ਦੀ ਗੱਲ ਕਰੀਏ ਤਾਂ ਕਿਹੜੀ ਆ? ਐਮਾਜ਼ੋਨ ਰਿਵਰ, ਠੀਕ ਹੈ। ਆਪਣਾ ਕੁਐਸਚਨ ਸੀਗਾ ਵੀ ਦੁਨੀਆ ਦੀ ਸਭ ਤੋਂ ਲੰਬੀ ਨਦੀ ਨੀਲ ਨਦੀ ਜਿਹੜੀ ਹੈਗੀ ਆ ਉਹ ਕਿਸ ਮਹਾਦੀਪ ਦੇ ਵਿੱਚ ਵਗਦੀ ਹੈ? Option A Asia, option B ਦੱਖਣੀ ਅਫਰੀਕਾ, ਆਪਸ਼ਨ ਸੀ ਅਫਰੀਕਾ ਜਾਂ ਫਿਰ ਆਪਸ਼ਨ ਡੀ ਉੱਤਰੀ ਅਮਰੀਕਾ। ਤੇ ਆਪਣਾ ਸਹੀ ਆਨਸਰ ਹੈ ਆਪਸ਼ਨ ਸੀ ਅਫਰੀਕਾ। ਹੁਣ ਇੱਥੇ ਵੀ ਆਪਾਂ ਇੰਪੋਰਟੈਂਟ ਚੀਜ਼ ਮੈਂਸ਼ਨ ਕੀਤੀ ਹੋਈ ਆ, ਜੇਕਰ ਸਭ ਤੋਂ ਵੱਡੀ ਨਦੀ ਪੁੱਛਿਆ ਜਾਵੇ ਤਾਂ ਉਹ ਐਮਾਜ਼ੋਨ ਹੋਊਗੀ। ਕਿਉਂ? ਕਿਉਂਕਿ ਇਸ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਆ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਸੰਵਿਧਾਨ ਦੀ ਕਿਹੜੀ ਅਨੁਸੂਚੀ ਵਿੱਚ ਭਾਰਤ ਦੀਆਂ 22 ਅਧਿਕਾਰਿਤ ਭਾਸ਼ਾਵਾਂ ਦਾ ਜ਼ਿਕਰ ਹੈ? ਆਪਸ਼ਨ ਏ 7ਵੀਂ ਅਨੁਸੂਚੀ, ਆਪਸ਼ਨ ਬੀ 8ਵੀਂ ਅਨੁਸੂਚੀ, ਆਪਸ਼ਨ ਸੀ 9ਵੀਂ ਅਨੁਸੂਚੀ ਜਾਂ ਫਿਰ ਆਪਸ਼ਨ ਡੀ 10ਵੀਂ ਅਨੁਸੂਚੀ। ਤੇ ਇਸ ਦਾ ਕਰੈਕਟ ਆਨਸਰ ਹੈਗਾ ਆ ਆਪਸ਼ਨ ਬੀ 8ਵੀਂ ਅਨੁਸੂਚੀ, ਜਿਸ ਦੇ ਵਿੱਚ ਸਾਨੂੰ ਸਾਡੀਆਂ ਮਾਨਤਾ ਪ੍ਰਾਪਤ 22 ਭਾਸ਼ਾਵਾਂ ਦਾ ਜ਼ਿਕਰ ਦੇਖਣ ਨੂੰ ਮਿਲਦਾ ਆ, ਠੀਕ ਹੈ ਜੀ। ਤਾਂ ਇਹ ਸੀ ਆਪਣੀ ਅੱਜ ਦੀ ਕਲਾਸ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।